ਹੋ ਮਤਲਬ ਦੇ ਲਈ ਪਿਆਰ ਨਿਭਾਉਂਦੇ, ਬਾਹਲਾ ਜ਼ਿਆਦੇ ਹੱਕ ਜਤਾਉਂਦੇ। ਉਹ ਮਤਲਬ ਦੇ ਲਈ ਪਿਆਰ ਨਿਭਾਉਂਦੇ, ਬਾਹਲਾ ਜ਼ਿਆਦੇ ਹੱਕ ਜਤਾਉਂਦੇ। ਵਾਅਦੇ ਕਰ ਕਰ ਪਿੱਛੋਂ ਕਹਿਰ ਕਮਾਉਂਦੇ ਨੇ ਲੋਕੀ। ਵਾਅਦੇ ਕਰ ਕਰ ਪਿੱਛੋਂ ਕਹਿਰ ਕਮਾਉਂਦੇ ਨੇ ਲੋਕੀ। ਬੱਚਿਆਂ ਦੀ ਸਹੁੰ, ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਦੀਨ ਧਰਮ ਤੋਂ ਹੀਣੇ ਹੋ ਗਏ, ਸੱਚ ਪੁੱਛੋ ਕਮੀਣੇ ਹੋ ਗਏ। ਦੀਨ ਧਰਮ ਤੋਂ ਹੀਣੇ ਹੋ ਗਏ, ਸੱਚ ਪੁੱਛੋ ਕਮੀਣੇ ਹੋ ਗਏ। ਝੂਠ ਬੋਲ ਕੇ ਸੌ ਸੌ ਪਰਦੇ ਪਾਉਂਦੇ ਨੇ ਲੋਕੀ। ਝੂਠ ਬੋਲ ਕੇ ਸੌ ਸੌ ਪਰਦੇ ਪਾਉਂਦੇ ਨੇ ਲੋਕੀ। ਬੱਚਿਆਂ ਦੀ ਸਹੁੰ, ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਥਾਂ ਥਾਂ ਉੱਤੇ ਦਿਲ ਵਟਾਉਂਦੇ, ਜਣੇ ਖਣੇ ਨਾਲ ਸੇਜ ਹਟਾਉਂਦੇ। ਥਾਂ ਥਾਂ ਉੱਤੇ ਦਿਲ ਵਟਾਉਂਦੇ, ਜਣੇ ਖਣੇ ਨਾਲ ਸੇਜ ਹੰਢਾਉਂਦੇ। ਆਪਣੀ ਫੈਮਿਲੀ ਛੱਡ ਕੇ ਬਾਹਰ ਧੱਕੇ ਖਾਂਦੇ ਨੇ ਲੋਕੀ। ਆਪਣੀ ਪਤਨੀ ਛੱਡ ਕੇ ਬਾਹਰ ਧੱਕੇ ਖਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ, ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਵੀਰੇ, ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਪ੍ਰਗਟ ਕਹੇ ਬਟੂਹੇ ਵਾਲਾ, ਬਗਲ 'ਚ ਛੁਰੀ ਤੇ ਹੱਥ ਵਿੱਚ ਮਾਲਾ। ਹੋ ਪ੍ਰਗਟ ਕਹੇ ਬਟੂਹੇ ਵਾਲਾ, ਬਗਲ 'ਚ ਛੁਰੀ ਤੇ ਹੱਥ ਵਿੱਚ ਮਾਲਾ। ਏਦਾਂ ਆਪਣਾ ਭੇਸ ਬੜੇ ਵਟਾਂਦੇ ਨੇ ਲੋਕੀ। ਏਦਾਂ ਆਪਣਾ ਭੇਸ ਬੜੇ ਵਟਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ, ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਉਹ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਜਾਂਦੇ ਨੇ ਲੋਕੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Pargat Batuha। ਸੋ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਹਰਬਾਨੀ।